ਹਾਂਜੀ, ਅੱਜ ਆਪਾਂ ਇੱਥੇ ਰਿਹਾਣੇ ਜੱਟਾਂ ਕੰਮ ਦੇਖਣ ਆਏ ਸੀ। ਗੋਪੀ ਮੁੰਡੇ ਦਾ ਕੰਮ ਆ ਇਹ। ਆ ਭਾਜੀ ਹੁਣੀ ਇੱਟਾਂ ਚੱਕਦੇ ਦੇਖ ਕੇ ਮੈਨੂੰ ਵਧੀਆ ਲੱਗਿਆ। ਦੇਖੋ ਕਿੰਨੀਆਂ ਇੱਟਾਂ ਚੱਕਦੇ ਆ, ਇੱਕੋ ਵਾਰੀ ਚ ਲੈ ਕੇ ਜਾਂਦਾ।
ਤੀਹ ਹੈ ਜੀ, ਤੀਹ।
ਤੀਹ ਇੱਟਾਂ ਲੈ ਕੇ ਜਾ ਰਿਹਾ ਉਹ, ਦੇਖ ਲਓ ਲਾਂਦਾ ਚੱਕਾ ਪੂਰਾ ਦਿਖਾਊਂਗਾ ਤੁਹਾਨੂੰ।
ਚੌਂਤੀ, ਚੌਂਤੀ।
ਚੌਂਤੀ ਇੱਟਾਂ ਕਹਿੰਦਾ ਲੈ ਕੇ ਜਾਊਂਗਾ। ਆਹ ਦੇਖ ਸਕਦੇ ਆ, ਇਹ ਨਵੀਂ ਟ੍ਰਿਕ ਦੇਖ ਰਿਹਾ ਮੈਂ। ਤੇ ਲਾਈਕ ਤੇ ਸ਼ੇਅਰ ਕਰਨਾ ਜ਼ਰੂਰ ਬਣਦਾ ਇਹ ਬੰਦਿਆਂ ਦਾ, ਜਿੱਦਾਂ ਕਿ ਹੌਸਲਾ ਅਫਜ਼ਾਈ ਲਈ। ਦੇਖੋ, ਸਾਡੇ ਤੋਂ ਚਾਰ ਇੱਟਾਂ ਨਹੀਂ ਚੱਕ ਹੁੰਦੀਆਂ ਹੈਗੀਆਂ, ਇਹ ਬੰਦਾ ਚੌਂਤੀ ਇੱਟਾਂ ਲੈ ਕੇ ਜਾ ਰਿਹਾ ਆ। ਇਹਨੂੰ ਮਿਹਨਤ ਕਹਿੰਦੇ ਆ ਅਸਲ 'ਚ। ਆਹ ਦੂਜਾ ਬਾਈ ਵੀ ਆਪਣਾ, ਉਹ ਆਪਣਾ ਚੱਕਾ ਲਾ ਰਿਹਾ ਆ। ਸਾਰਾ ਤੁਹਾਨੂੰ ਲਾਈਵ ਦੇ ਵਿੱਚ ਹੈ, ਕੋਈ ਐਡੀਟਿੰਗ ਨਹੀਂ, ਕੋਈ ਸਕਿਪ ਨਹੀਂ ਹੈਗਾ, ਜੋ ਵੀ ਹੈਗਾ ਸਾਹਮਣੇ ਦਿਖਾ ਰਹੇ ਆ। ਚੱਕਾ ਲਾਂਦਾ ਦਿਖਾ ਰਾਂਗੇ, ਦਿਖਾਵਾਂਗੇ। ਉਹਦੇ ਦੇਖ ਸਕਦੇ ਆ ਤੁਸੀਂ, ਚਾਰ ਗੇੜਿਆਂ 'ਚ ਚੌਂਤੀ ਦੇ ਹਿਸਾਬ ਨਾਲ ਇੱਕ ਸੌ ਵੀਹ ਤੇ ਚਾਰ ਚਾਰ ਇੱਕ ਸੌ ਬੱਤੀ ਇੱਟਾਂ ਲੈ ਜਾਂਦੇ ਆ ਜੀ, ਚਾਰ ਗੇੜੇ ਜੇ ਲਾਂਦੇ ਆ। ਦੇਖ ਲਓ, ਓਡਾ ਉਹਦਾ ਭਰਾ ਦਾ ਆਪਦਾ ਕੱਦ ਨਹੀਂ ਹੈਗਾ ਜਿੰਨੀਆਂ ਇੱਟਾਂ ਉਹਨਾਂ ਲੈ ਜਾਣੀਆਂ। ਇਹ ਸਾਰੀਆਂ ਟੈਕਨੀਕ ਹੁੰਦੀ ਆ, ਇਕੱਲਾ ਜ਼ੋਰ ਨਹੀਂ ਹੁੰਦਾ ਹੈਗਾ, ਜ਼ੋਰ ਵੀ ਹੁੰਦਾ ਆ, ਪਰ ਅਸਲੀ ਟੈਕਨੀਕ ਆ ਇਹ। ਹਾਂਜੀ, ਸਿਰ ਦੇ ਉੱਤੇ ਥੱਲੇ ਰੱਖ ਲਿਆ ਤੇ ਇੱਟਾਂ ਨੂੰ ਸਪੋਰਟ ਦੇ ਲਈ। ਦੂਜੇ ਭਰਾ ਨਾਲ ਮਾੜਾ ਜਿਹਾ ਹੱਥ ਨਹੀਂ ਲਵਾਇਆ, ਕੱਲਾ ਬੰਦਾ ਹੀ ਲੈ ਗਿਆ ਜੀ। ਹੁਣ ਤੁਹਾਨੂੰ ਮੈਂ ਦਿਖਾਊਂਗਾ। ਦੇਖੋ ਪੌੜੀਆਂ ਦੇ ਉੱਤੇ ਜਾ ਰਹੀਆਂ। ਇਹ ਨਹੀਂ ਕਿ ਆਪਾਂ ਉਦਾਂ ਹੀ ਛੋਟੇ ਜਿਹੀ ਵੀਡੀਓ ਬਣਾਈ ਆ, ਬਿਲਕੁਲ ਪ੍ਰੋਪਰ ਦਿਖਾਊਂਗਾ ਤੁਹਾਨੂੰ। ਬਹੁਤ ਔਖਾ ਕੰਮ ਆ, ਪਰ ਕਹਿੰਦੇ ਰੋਟੀ ਕਮਾਣੀ ਔਖੀ ਹੁੰਦੀ ਆ, ਪੂਰਾ ਜ਼ੋਰ ਲੱਗ ਜਾਂਦਾ ਹੁਣ ਉੱਪਰ ਜਾਣ ਤੱਕ। ਚਲੋ ਬੱਸ ਹੋ ਜਾਂਦੀ ਬੰਦੇ ਦੀ। ਜਿਹੜਾ ਸਹੀ ਤਰੀਕਾ ਮੈਂ ਤੁਹਾਨੂੰ ਦੱਸਾਂ ਨਾ, ਬੰਦੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਬੰਦਾ ਦਸ ਇੱਟਾਂ ਵੀ ਉੱਤੇ ਲੈ ਜਾਵੇ।
ਇਹ ਬੰਦੇ ਦਾ ਹੌਸਲਾ ਆ ਜੀ, ਤਾੜੀ ਬਹੁਤ ਚਾਹੀਦੀ ਆ ਜੀ ਆ ਬੰਦੇ ਲਈ। ਭਾਈ ਬਹੁਤ ਬਹੁਤ ਜਿੱਦਾਂ ਕਹਿੰਦੇ ਆ ਕਿ ਖੁਸ਼ੀ ਆ ਕਿ ਹਿੰਮਤੀ ਬੰਦੇ ਆ ਤੁਸੀਂ। ਹੋਰ ਇੱਕ ਸ਼ੁਰੂ ਤੋਂ ਇੰਨੀ ਇੱਟਾਂ ਚੱਕ ਲੈਂਦੇ ਕਿ ਹੁਣ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ।
ਅੱਛਾ ਅੱਛਾ। ਮੇਰੇ ਖਿਆਲ ਨਾਲ ਦਿਹਾੜੀ ਤੇ ਪਏ ਜੇ ਦੋ ਤਿੰਨ ਹਜ਼ਾਰ ਇੱਟ ਚੜਾ ਦਿੰਦੇ ਹੋਣੇ ਆ।
ਨਹੀਂ ਜੀ, ਦਿਹਾੜੀ ਤੇ ਅਗਰ ਜਿੱਦਾਂ ਕਾ ਦਿਹਾੜੀ ਪਾਉਣੇ ਆ, ਕੋਈ ਦਿਹਾੜੀ ਨਹੀਂ ਪੜਦੇ ਆ, ਇਹਦੇ ਨਾਲ ਕੰਮ ਕਰਦੇ ਆ ਜੇ।
ਹੂੰ ਹਾਂਜੀ ਹਾਂਜੀ।
ਉਹ ਥੋੜੇ ਬਹੁਤ ਫਿਰ ਆਪਣਾ ਪੇਟ ਪਾਲ ਲਈਦਾ।
ਕਿੰਨੇ ਪੈਸੇ ਲੈਂਦੇ ਆ ਹਜ਼ਾਰ ਇੱਟ ਦੇ?
ਇਹ ਹਜ਼ਾਰ ਇਟਨਾ ਤੋਂ ਅਸੀਂ ਕੋਈ ਅੱਠ ਸੌ ਪਰ ਦਿੰਦਾ ਆ, ਕੋਈ ਪੰਜ ਸੌ ਦੇ ਦਿੰਦਾ ਆ।
ਹੂੰ ਹੂੰ। ਅੱਛਾ, ਮੰਨ ਲਾ ਪੰਜ ਛੇ ਸੌ ਦੇ ਵਿੱਚ ਤੁਸੀਂ ਕਰਦਾ ਚੜਾ ਦਿੰਦੇ ਹਜ਼ਾਰ ਇੱਟ, ਬਾਕੀ ਲ- ਅ- ਮੰਜ਼ਲਾਂ ਦਾ ਹਿਸਾਬ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ। ਮੰਜ਼ਲਾ ਜੀ ਚੌਥੀ ਵੀ ਚੜਾ ਦਿੰਦੇ ਆ, ਪੰਜਵੀਂ ਵੀ ਚੜਾ ਦਿੰਦੇ ਆ।
ਆਹੋ ਵੀ ਉਹ ਪੈਸੇ ਦਾ ਹਿਸਾਬ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਬਹੁਤ ਵਧੀਆ ਭਾਜੀ, ਮਜ਼ਦੂਰ ਬੰਦਿਆਂ ਲਈ ਸ਼ੇਅਰ ਜ਼ਰੂਰੀ ਕਰੋ, ਕਿਉਂਕਿ ਬੰਦੇ ਦੇ ਇਹ ਚੀਜ਼ ਦੇਖ ਕੇ ਮੇਰਾ ਆਪਣਾ ਮਨ ਖੁਸ਼ ਹੋ ਗਿਆ ਜੀ। ਇੰਨੇ ਇਦਾਂ ਦੇ ਬੰਦੇ ਵੀ ਆ ਦੁਨੀਆ ਤੇ, ਇੰਨੇ ਮਿਹਨਤੀ। ਹੂੰ। ਕਿਉਂਕਿ ਦੋ ਇੱਟਾਂ ਚਾਰ ਇੱਟਾਂ ਚੜਾਈਆਂ ਨਹੀਂ ਜਾਂਦੀਆਂ। ਉਹ ਦੇਖੋ ਇੱਕ ਭਰਾ ਹੋਰ ਆ ਗਿਆ। ਇਹ ਗੋਪੀ ਮੁੰਡਾ ਆ ਡੁਮੇਲੀ ਵਾਲਾ ਠੇਕੇਦਾਰ ਜਿਹੜਾ, ਉਹਦੇ ਕੰਮ ਤੇ ਇਹ ਭਰਾ ਹੁਣੀ ਆਏ ਹੋਏ ਆ ਮੁੰਡੇ, ਹਿੰਮਤੀ ਆ ਜੀ। ਇਹਨਾਂ ਦੀ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਅੱਗੇ ਤੱਕ ਪਹੁੰਚਾ ਦਿਓ। ਜਿਹੜੇ ਕਿਰਤੀ ਬੰਦੇ ਆ ਉਹਨਾਂ ਤੇ ਬੰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਕੋਈ ਚੋਰੀ ਨਹੀਂ, ਕੋਈ ਡਾਕਾ ਨਹੀਂ, ਕੋਈ ਬੇਈਮਾਨੀ ਨਹੀਂ, ਆਪਦੀ ਮਿਹਨਤ ਦੇ ਪੈਸੇ ਕਮਾਉਂਦੇ ਆ। ਉਹ ਵੀ ਇੱਕ ਭਰਾ ਆ ਗਿਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।